ਦੇ ਕਰਕੇ ਕੌਮਾਂ ਜਿਉਂਦੀਆਂ ਔਰ ਅੱਜ ਸ਼ਹੀਦ ਊਧਮ ਸਿੰਘ ਜੀ ਉਹਨਾਂ ਦਾ ਜਨਮ ਦਿਨ ਆ ਔਰ ਉਹ ਮਨਾਇਆ ਜਾ ਰਿਹਾ ਪੂਰੀ ਧੂਮਧਾਮ ਨਾਲ, ਕਿਉਂਕਿ ਉਹਨਾਂ ਨੇ ਅੰਗਰੇਜ਼ੀ ਹਕੂਮਤ ਨੂੰ ਉਸ ਵੇਲੇ ਇਹ ਦੱਸਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਬਦਲਾ ਲੈਣਾ ਜਾਣਦੇ ਆ ਔਰ ਪੰਜਾਬੀ ਆਪਣੀ ਅਣਖ ਔਰ ਆਜ਼ਾਦੀ ਲਈ ਦੇਸ਼ ਦੇ ਲਈ 95% ਤੋਂ ਵੱਧ ਕੁਰਬਾਨੀਆਂ ਜਿਹੜੀਆਂ ਉਹ ਪੰਜਾਬੀਆਂ ਨੇ ਦਿੱਤੀਆਂ ਆ। ਔਰ ਅੱਜ ਜੇ ਆਜ਼ਾਦ ਭਾਰਤ ਆ ਤਾਂ ਉਹ ਇਹਨਾਂ ਸ਼ਹੀਦਾਂ ਦੇ ਸਿਰ ਤੇ ਆ, ਇਹਨਾਂ ਦੇ ਕਰਕੇ ਹੀ ਅਸੀਂ ਅੱਜ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ। ਸੋ ਮੈਂ ਇਹ ਸਮਝਦਾ ਆ ਕਿ ਜਿਹੜੀਆਂ ਕੌਮਾਂ ਕੋਲ ਸ਼ਹੀਦ ਹੁੰਦੇ ਆ ਉਹੀ ਕੌਮਾਂ ਜਿਉਂਦੀਆਂ। ਔਰ ਅੱਜ ਦੇ ਦਿਨ ਦੇ ਇਸ ਦਿਹਾੜੇ ਤੇ ਜਿਹੜੀਆਂ ਉਹਨਾਂ ਦੇ ਜਿਹੜੇ ਸੁਪਨੇ ਸੀਗੇ, ਉਹਨਾਂ ਦੇ ਸੁਪਨਿਆਂ ਨੂੰ ਪੂਰੇ ਕਰਨ ਲਈ ਸਾਨੂੰ ਇਕਜੁੱਟ ਹੋ ਕੇ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ
ਯੂਥ ਨੂੰ ਕੀ ਕਹਿਣਾ ਚਾਹੁੰਦੇ ਜੀ? ਯੂਥ ਅੱਜ ਕੱਲ੍ਹ ਨਸ਼ੇ ਵੱਲ।
ਯੂਥ ਨੂੰ ਦੇਖੋ, ਜਿਹੜੇ ਸਾਡੇ ਸਿਰਮੌਰ ਸਾਡੇ ਦੇਸ਼ ਭਗਤ ਹੋਏ ਆ, ਯੂਥ ਲਈ ਉਹ ਆਈਕਨ ਸੀਗੇ। ਔਰ ਅੱਜ ਦਾ ਜਿਹੜਾ ਪੰਜਾਬ ਦਾ ਯੂਥ ਆ, ਮੈਂ ਇਹ ਸਮਝਦਾ ਵੀ ਉਹਨੂੰ ਪਿਛਲੀਆਂ ਸਰਕਾਰਾਂ ਨੇ ਜੇ ਸੰਭਾਲਿਆ ਹੁੰਦਾ ਤਾਂ ਅਸੀਂ ਕਿਤੇ ਤੇ ਕਿਤੇ ਪਹੁੰਚ ਜਾਂਦੇ। ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਪੁਰਜ਼ੋਰ ਜਿੰਨੇ ਸਾਡੇ ਫੋਰਨ 'ਚ ਬੱਚੇ ਗਏ ਅਸੀਂ ਵਾਪਸ ਬੁਲਾਉਣ ਲਈ ਯਤਨਸ਼ੀਲ ਹਾਂ ਔਰ ਉਹਨਾਂ ਨੂੰ ਉਹੋ ਜਿਹਾ ਮਾਹੌਲ ਦੇਣ ਲਈ ਯਤਨਸ਼ੀਲ ਹਾਂ ਕਿ ਉਹ ਵਾਪਸ ਪੰਜਾਬ ਆ ਜਾਣ ਤੇ ਇਸ ਪੰਜਾਬ ਨੂੰ ਹੱਸਦਾ ਰਕਸਦਾ ਤੇ ਰੰਗਲਾ ਪੰਜਾਬ ਤਦ ਹੀ ਬਣੂਗਾ ਜੇ ਪੂਰੀ ਦੁਨੀਆ ਵਿੱਚ ਗਏ ਪੰਜਾਬੀ ਮੁੜ ਪੰਜਾਬ ਵੱਲ ਝਾਕਣ ਔਰ ਅਜਿਹਾ ਪੰਜਾਬ ਬਣਾਉਣ ਦਾ ਜਿਹੜਾ ਪੰਜਾਬ ਸਰਕਾਰ ਦਾ ਸੁਪਨਾ ਉਹ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਪੂਰਾ ਕਰ ਰਹੇ ਆ।